ਸੋ ਵੱਡੀ ਖਬਰ ਦੀਨਾਨਗਰ ਤੋਂ ਹੈ, ਜਿੱਥੇ ਕਿ ਬਹਿਰਾਮਪੁਰ ਰੋਡ ਉੱਤੇ ਪਿੰਡ ਅਖਾਵਾ ਦੇ ਨੇੜੇ ਸੰਘਣੀ ਧੁੰਦ ਕਾਰਨ ਇੱਕ ਕਾਰ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਸੋ ਹਾਦਸੇ ਦੇ ਵਿੱਚ ਕਾਰ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਦੋਂ ਕਿ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਸੋ ਕਾਰ ਹਾਦਸੇ ਦੇ ਮ੍ਰਿਤਕ ਦੀ ਪਹਿਚਾਣ ਰਾਜਪਾਲ ਸਿੰਘ ਵਾਸੀ ਰੰਗੜ ਪਿੰਡੀ ਵਜੋਂ ਹੋਈ ਹੈ, ਜਦੋਂ ਕਿ ਜ਼ਖਮੀਆਂ ਦੇ ਵਿੱਚ ਮ੍ਰਿਤਕ ਰਾਜਪਾਲ ਸਿੰਘ ਦਾ ਲੜਕਾ ਸੌਰਵ ਸਲਾਰੀਆ ਤੇ ਨੂੰਹ ਭਾਰਤੀ ਸਲਾਰੀਆ ਸ਼ਾਮਲ ਨੇ। ਸੋ ਮਿਲੀ ਜਾਣਕਾਰੀ ਅਨੁਸਾਰ ਲੰਘੀ ਰਾਤ ਸਾਢੇ ਬਾਰਾਂ ਦੇ ਕਰੀਬ ਰੰਗੜ ਪਿੰਡੀ ਵਾਸੀ ਸੌਰਵ ਸਲਾਰੀਆ ਦੇ ਦੋ ਸਾਲ ਦੇ ਬੇਟੇ ਦੀ ਤਬੀਅਤ ਅਚਾਨਕ ਖਰਾਬ ਹੋ ਗਈ ਸੀ, ਤਾਂ ਸੌਰਵ ਸਲਾਰੀਆ ਤੇ ਉਸਦੀ ਪਤਨੀ ਭਾਰਤੀ ਅਤੇ ਪਿਤਾ ਰਾਜਪਾਲ ਸਿੰਘ ਕਰੇਟਾ ਕਾਰ ਰਾਹੀਂ ਆਪਣੇ ਪਿੰਡ ਤੋਂ ਦੀਨਾਨਗਰ ਵੱਲ ਜਾ ਰਹੇ ਸੀ। ਇਸ ਦੌਰਾਨ ਜਦੋਂ ਉਹਨਾਂ ਦੀ ਕਾਰ ਪਿੰਡ ਖਾਵਾ ਨੇੜੇ ਸਥਿਤ ਤਾਰਾ ਫੈਕਟਰੀ ਕੋਲ ਪੁੱਜੀ, ਤਾਂ ਸੰਘਣੀ ਧੁੰਦ ਹੋਣ ਕਾਰਨ ਕਾਰ ਦਾ ਅਚਾਨਕ ਸੰਤੁਲਨ ਵਿਗੜ ਗਿਆ ਤੇ ਕਾਰ ਬੇਕਾਬੂ ਹੋ ਗਈ ਤੇ ਇੱਕ ਜਿੰਮ ਦੀ ਕੰਧ ਦੇ ਨਾਲ ਜ਼ੋਰਦਾਰ ਟਕਰਾ ਗਈ। ਸੋ ਹਾਦਸੇ ਦੀ ਆਵਾਜ਼ ਸੁਣ ਕੇ ਮੌਕੇ ਤੇ ਪੁੱਜੇ ਨੇੜਲੇ ਘਰਾਂ ਦੇ ਲੋਕਾਂ ਨੇ ਜ਼ਖਮੀ ਰਾਜਪਾਲ ਸਿੰਘ, ਸੌਰਵ ਸਲਾਰੀਆ ਤੇ ਭਾਰਤੀ ਸਲਾਰੀਆ ਨੂੰ ਇਲਾਜ ਦੇ ਲਈ ਪਠਾਨਕੋਟ ਦੇ ਇੱਕ ਨਿੱਜੀ ਹਸਪਤਾਲ ਵਿਖੇ ਪਹੁੰਚਾਇਆ, ਪਰ ਰਾਜਪਾਲ ਸਿੰਘ ਦੀ ਹਸਪਤਾਲ ਪੁੱਜਣ ਤੋਂ ਪਹਿਲਾਂ ਹੀ ਮੌਤ ਹੋ ਗਈ ਹੈ, ਜਦੋਂ ਕਿ ਸੌਰਵ ਸਲਾਰੀਆ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਆਓ ਦੇਖਦੇ ਰਿਪੋਰਟਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਗੁਰਦਾਸਪੁਰ ਮਹਾਜਨ ਹਸਪੀਟਲ ਲੈ ਕੇ ਜਾਣਾ ਸੀ, ਜਿਹਦੇ ਦੌਰਾਨ ਧੁੰਦ ਦੀ ਵਜ੍ਹਾ ਕਾਰਨ ਇਹ ਚਾਰੋਂ ਜਣੇ, ਚਾਰ ਜਣੇ ਸਵਾਰ ਸੀ ਜਿਹੜੇ ਜਾਂਦੇ ਸੀ। ਉਸ ਤੋਂ ਬਾਅਦ ਅਵਾਂਖੇ ਦੇ ਲਾਗੇ ਇੱਕ ਟਰਨਿੰਗ ਪੁਆਇੰਟ ਹੈ, ਟਰਨਿੰਗ ਪੁਆਇੰਟ ਤੋਂ ਗੱਡੀ ਦਾ ਜਿਹੜਾ ਬੈਲੈਂਸ ਥੋੜ੍ਹਾ ਜਿਹਾ ਵਿਗੜਨ ਕਾਰਨ ਜੋ ਇਹ ਗੱਡੀ ਵੱਜ ਗਈ ਕਿਸੇ ਦੁਕਾਨ ਦੀ ਕੰਧ ਦੇ ਨਾਲ, ਜਿਹਦੇ ਵਿੱਚ ਸਾਡੇ ਸ੍ਰੀ ਰਾਜਪਾਲ ਜੀ ਆ ਜਿਨ੍ਹਾਂ ਦੀ ਡੈਥ ਹੋ ਗਈ ਹੈ। ਉਹਨਾਂ ਦੇ ਪੁੱਤਰ ਵਿਨੇ ਆਪਣੇ ਭਾਨੂ ਪ੍ਰਤਾਪ ਜੀ ਹੈ, ਜਿਹੜੇ ਸਕੋਟ ਹਸਪੀਟਲ ਇਸ ਟਾਈਮ ਐਡਮਿਟ ਨੇ, ਜਿਹਨਾਂ ਉਹਨਾਂ ਦਾ ਆਪਰੇਸ਼ਨ ਹੁੰਦਾ ਪਿਆ। ਉਹਨਾਂ ਦੇ ਪੇਟ ਦੇ ਵਿੱਚ ਵੀ ਕੋਈ ਨੁਕੀਲੀ ਚੀਜ਼ ਕਾਰਨ ਜ਼ਖਮ ਹੋ ਗਏ ਆ। ਪਲੱਸ ਇਹਨਾਂ ਦੀ ਨੂੰਹ ਹੈ ਜਿਹੜੀ ਚੌਹਾਨ ਹਸਪੀਟਲ ਹੈ, ਤੇ ਬੱਚਾ ਜਿਹੜਾ ਛੋਟਾ ਉਹ ਇਸ ਟਾਈਮ ਮਹਾਜਨ ਹਸਪੀਟਲ ਦਾਖਲ ਹੈ।
ਜਿਹੜੀ ਵਾਈਫ ਹੈ।
ਬਹੁਤ ਹੀ ਦੁਖਦਾਇਕ ਪਿੰਡ ਵਾਸਤੇ ਗੱਲ ਹੈ ਜਿਹੜਾ ਕਿ ਇੰਨੀ ਘਟਨਾ ਪਿੰਡ ਵਿੱਚ ਵਾਪਰ ਗਈ ਹੈ।
ਤੇ ਬੱਚੇ ਦੀ ਹਾਲਤ ਠੀਕ ਹੈ?
ਬੱਚੇ ਦੀ ਛੋਟੇ ਦੀ ਹਾਲਤ ਥੋੜ੍ਹੀ ਠੀਕ ਦੱਸਦੇ ਪਏ ਆ। ਬਾਕੀ ਜਿਨ੍ਹਾਂ ਦੀ ਡੈਥ ਹੋਈ ਆ, ਇਹਨਾਂ ਦਾ ਬੱਚਾ ਜਿਹੜਾ ਬੇਟਾ ਇਹਨਾਂ ਦਾ, ਉਹਨਾਂ ਦਾ ਆਪਰੇਟ ਹੁੰਦਾ ਪਿਆ।
ਹਾਦਸਾ ਧੁੰਦ ਕਾਰਨ ਹੋਇਆ?
ਧੁੰਦ ਕਾਰਨ ਹੋਇਆ।
ਬਹੁਤ ਜ਼ਿਆਦਾ। ਕਿੰਨੇ ਵਜੇ ਦਾ ਟਾਈਮ ਸੀਗਾ?
ਐਸਾ ਤਕਰੀਬਨ ਸਾਢੇ ਬਾਰਾਂ ਵਜੇ ਦੇ ਕਰੀਬ ਘਰੋਂ ਨਿਕਲੇ ਆ।
ਰਾਤ?
ਰਾਤ ਨੂੰ, ਔਰ ਸ- ਕੋਈ ਬਾਰਾਂ ਵੱਜ ਕੇ ਚਾਲੀ ਕੁ ਮਿੰਟ ਦੇ ਵਿੱਚ ਹੋਇਆ ਇਹ ਹਾਦਸਾ।
ਕੋਈ ਐਮਰਜੈਂਸੀ ਕਿਉਂ ਕੀ ਹੈ? ਮਤਲਬ ਸਰਕਾਰ ਵੱਲੋਂ ਕੀ ਤੁਸੀਂ ਮੰਗ ਕਰਦੇ?
ਸਰ, ਸਰਕਾਰ ਔਰ ਪ੍ਰਸ਼ਾਸਨ ਵੱਲੋਂ ਗਲਤੀ ਹੈ ਕਿ ਜਿਹੜਾ ਟਰਨਿੰਗ ਪੁਆਇੰਟ ਉੱਥੇ ਪਹਿਲਾਂ ਵੀ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ ਆ। ਸਰਕਾਰ ਨੂੰ ਚਾਹੀਦਾ ਉੱਥੇ ਕੋਈ ਇਹੋ ਜਿਹਾ ਬੰਦੋਬਸਤ ਲਾਈਟਾਂ ਲੂਟਾਂ ਦਾ ਕਰ ਦੇਣਾ ਚਾਹੇ, ਕੋਈ ਚੀਜ਼ ਕੀ ਜੀ ਧੁੰਦ ਵਿੱਚ ਚਮਕੇ ਔਰ ਰਸਤੇ ਦਾ ਪਤਾ ਚੱਲ ਜੇ। ਤੇ ਰਾਤ ਨੂੰ ਅਸੀਂ ਧੁੰਦ 'ਚ ਜਾਂਦੇ ਹਾਂ, ਸਾਨੂੰ ਰਸਤੇ ਦਾ ਪਤਾ ਨਹੀਂ ਚੱਲਦਾ ਲੱਗਦਾ।